ਬੁਝਾਰਤਾਂ। ਚਿੱਟੀ ਮਸੀਤ, ਬੂਹਾ ਕੋਈ ਨਾ। ਸਹੀ ਜਵਾਬ ਅੰਡਾ। ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਕਾਕੜਿਆ, ਇੱਕ ਸ਼ਖਸ ਮੈਂ ਐਸਾ ਠੀਠਾ, ਧੌਣ ਲੰਮੀ ਸਿਰ ਆਕੜਿਆ। ਸਹੀ ਜਵਾਬ ਊਂਠ। ਮਾਂ ਜੰਮੀ ਨਹੀਂ, ਪੁੱਤ ਬਨੇਰੇ ਖੇਡੇ। ਸਹੀ ਜਵਾਬ ਧੂੰਆਂ ਤੇ ਅੱਗ। ਐਡੀ ਕੁ ਟਾਟ ਭਰੀ ਸਬਾਤ। ਸਹੀ ਜਵਾਬ ਦੀਵਾ। ਕਾਲਾ ਹੈ ਪਰ ਕਾਗ ਨਹੀਂ, ਲੰਮਾ ਹੈ ਪਰ ਨਾਗ ਨਹੀਂ, ਬੁੱਝੋ। ਸਹੀ ਜਵਾਬ ਪਰਾਂਦਾ। ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ। ਸਹੀ ਜਵਾਬ ਚੁੱਲ੍ਹਾ, ਤਵਾ ਤੇ ਰੋਟੀ। ਆਈ ਸੀ ਪਰ ਦੇਖੀ ਨਹੀਂ। ਸਹੀ ਜਵਾਬ ਨੀਂਦ। ਲੱਗ ਲੱਗ ਕਹੇ ਨਾ ਲੱਗਦੇ, ਬਿਨ ਆਖੇ ਲੱਗ ਜਾਂਦੇ, ਮਾਮੇ ਨੂੰ ਲੱਗਦੇ, ਤਾਏ ਨੂੰ ਨਹੀਂ ਲੱਗਦੇ। ਸਹੀ ਜਵਾਬ ਬੁੱਲ੍ਹ। ਇੱਕ ਟੋਟਰੂ ਦੇ ਦੋ ਬੱਚੇ, ਨਾ ਉਹ ਖਾਂਦੇ ਨਾ ਉਹ ਪੀਂਦੇ, ਬਸ ਦੇਖ ਦੇਖ ਜੀਂਦੇ। ਸਹੀ ਜਵਾਬ ਅੱਖਾਂ। ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੀ ਥਾਂ। ਸਹੀ ਜਵਾਬ ਮੰਜਾ। ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ। ਸਹੀ ਜਵਾਬ ਅੱਖਾਂ। ਬੋਲੇ ਨਾ ਬੁਲਾਵੇ, ਬਿਨ ਪੌੜੀ ਅਸਮਾਨੇ ਚੜ੍ਹ ਜਾਵੇ। ਸਹੀ ਜਵਾਬ ਪਤੰਗ। ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ, ਕੀ ਜਨੌਲ ਜਾਂਦੇ ਨੇ? ਸਹੀ ਜਵਾਬ ਰੇਲ ਗੱਡੀ ਦੇ ਡੱਬੇ। ਤਿੰਨ ਲਫ਼ਜ਼ਾਂ ਦਾ ਦੇਸ਼ ਹਾਂ, ਜਾਣਨ ਲੋਕੀ ਲੱਖ ਕਰੋੜ, ਪਿੱਠ ਕੱਟੋ ਬਣ ਜਾਵਾਂਗਾ ਪੰਜ ਉਂਗਲਾਂ ਦਾ ਜੋੜ। ਸਹੀ ਜਵਾਬ ਪੰਜਾਬ। ਇੱਕ ਗੁਫਾ ਦੇ ਦੋ ਰਾਖੇ, ਦੋਵੇਂ ਲੰਮੇ ਦੋਵੇਂ ਕਾਲੇ। ਸਹੀ ਜਵਾਬ ਮੁੱਛਾਂ। ਤਿੰਨ ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰਕੇ ਬਾਹਰ ਨਿਕਲੀ। ਸਹੀ ਜਵਾਬ ਸਮੋਸਾ। ਜੇਕਰ ਨੱਕ ਤੇ ਚੜ੍ਹ ਜਾਵਾਂ ਤੇ ਕੰਨ ਪਕੜ ਕੇ ਖੂਬ ਪੜਾਵਾਂ। ਸਹੀ ਜਵਾਬ ਚਸ਼ਮਾ। ਮੈਂ ਸਵੇਰੇ ਸਵੇਰੇ ਆਉਂਦਾ ਹਾਂ, ਦੁਨੀਆ ਦੀ ਖਬਰ ਲੈ ਆਉਂਦਾ ਹਾਂ, ਹਰ ਕੋਈ ਮੇਰੀ ਉਡੀਕ 'ਚ ਰਹਿੰਦਾ, ਹਰ ਕੋਈ ਕਰਦਾ ਮੈਨੂੰ ਪਿਆਰ।
ਸਹੀ ਜਵਾਬ ਅਖਬਾਰ। ਨਾ ਕੀਤਾ ਕਦੇ ਕਿਸੇ ਨਾਲ ਝਗੜਾ, ਨਾ ਕੀਤੀ ਕਦੇ ਲੜਾਈ, ਫਿਰ ਵੀ ਹੁੰਦੀ ਰੋਜ਼ ਪਿਟਾਈ। ਸਹੀ ਜਵਾਬ ਢੋਲ। ਕੱਦ ਦੇ ਛੋਟੇ, ਕਰਮ ਦੇ ਹੀਣ, ਬੀਨ ਵਜਾਉਣ ਦੇ ਸ਼ੌਕੀਨ, ਦੱਸੋ ਕੌਣ? ਸਹੀ ਜਵਾਬ ਮੱਛਰ। ਧਰਤੀ ਤੇ ਰੱਖਦਾ ਨਹੀਂ ਪੈਰ, ਰਾਤ ਕਾਲੀ ਮੇਰੇ ਬਗੈਰ, ਦੱਸੋ ਕੀ ਹੈ ਮੇਰਾ ਨਾਮ? ਸਹੀ ਜਵਾਬ ਚੰਦਰਮਾ। ਦੋਸਤੋ, ਕਿਵੇਂ ਲੱਗੀਆਂ ਸਾਡੀਆਂ ਬੁਝਾਰਤਾਂ? ਜੇਕਰ ਤੁਹਾਡੇ ਕੋਲ ਵੀ ਹਨ ਬੁਝਾਰਤਾਂ ਤਾਂ ਕਮੈਂਟ ਵਿੱਚ ਜ਼ਰੂਰ ਦੱਸੋ। ਧੰਨਵਾਦ।